ਆਹ ਸੂਟ, ਆ ਚੀਜ਼ਾਂ ਦੇਖ ਲਓ ਭਾਜੀ, ਚੀਜ਼ਾਂ।
ਬਿਲਕੁਲ ਦੇਖ ਰਹੇ ਹਾਂ ਜੀ।
ਠੀਕ ਹੈ ਜੀ, ਅੱਜ ਦੀਆਂ ਚੀਜ਼ਾਂ। ਆਹ ਪਟਾਕਾ ਦੇਖੋ ਸੂਟ ਦੇ ਰੇਟ ਦਾ, ਵੱਡਾ ਚੈਲੰਜ ਤੇ ਵੱਡਾ ਧਮਾਕਾ ਬਾਬੇ ਦੀ ਹੱਟੀ। 100 ਰੁਪਏ ਦਾ ਸੂਟ, 100 ਰੁਪਏ ਦਾ ਸੂਟ,
100 ਰੁਪਏ ਦਾ ਸੂਟ ਆਹ ਆ ਜਿੰਨੇ ਸੂਟ ਹੋਏ ਜਿਹੜਾ ਮਰਜ਼ੀ 100 ਦਾ।
100 ਰੁਪਏ ਦਾ ਦੇਤਾ।
ਆ ਪਾੜਾ ਸਿਲਕ ਦਾ ਸੂਟ। ਆ ਦੇਖੋ ਜੀ, ਜਿਹੜੇ ਬਾਜ਼ਾਰਾਂ 'ਚ ਸ਼ੋਰੂਮਾਂ ਤੇ ਰੈਡੀਮੇਡ ਕੁੜਤੇ 1500 ਰੁਪਏ ਦਾ ਇੱਕ ਮਿਲਦਾ, ਬਾਬੇ ਦੀ ਹੱਟੀ ਤੋਂ ਲੈ ਜਾਓ 1000 ਦੇ ਤਿੰਨ। 1500 ਵਾਲਾ ਕੁੜਤਾ ਕਰਤਾ ਸਿਰਫ 300 ਰੁਪਏ 'ਚ। 3000 ਵਾਲਾ ਲਹਿੰਗਾ ਬਾਬੇ ਦੀ ਹੱਟੀ ਤੇ 300 ਦਾ।
ਆਹ ਲਓ 300 ਰੁਪਏ ਦਾ ਲਹਿੰਗਾ।
ਦੇਖੋ 4 ਦਿਨ ਬਹੁਤ ਭਾਰੇ ਆ, ਪੰਜਾਬ 'ਚ ਸਭ ਤੋਂ ਵੱਡੀ ਰਿਕਾਰਡ ਤੋੜ ਸੇਲ ਲਾਤੀ ਆ।
ਆਹ ਦੇਖੋ ਤੁਸੀਂ ਸੂਟ ਆਲ ਓਵਰ ਕੈਮਰਿਕ ਦਾ, ਆਹ ਲਓ ਚੁੰਨੀ ਨਾਲ। ਇਹ ਧਮਾਕਾ ਵੱਡਾ ਹੋਰ ਕਰਤਾ ਹੈ ਜੀ।
ਹਾਂਜੀ
ਬਾਜ਼ਾਰ 'ਚ 400 ਰੁਪਏ ਦਾ ਇੱਕ ਹੈ,
ਬਿਲਕੁਲ ਹੈਗਾ, 500 ਦਾ ਵੀ ਆ,
500 ਦਾ ਵੀ ਦਿੰਦੇ ਆ। ਆਹ ਲਓ ਰੰਗ ਵੀ 4 ਦਾਂਗੇ, ਡਿਜ਼ਾਈਨ ਵੀ ਦਾਂਗੇ। 900 ਰੁਪਏ ਦੇ 6 ਲੈ ਜਾਓ, 900 ਦੇ 6।
900 ਦੇ 6 ਸੂਟ।
ਆ ਲਓ ਜੀ, ਆਹ ਦੇਖੋ ਚੀਜ਼ਾਂ, ਆ ਲਓ ਜੀ। ਬਾਜ਼ਾਰ 'ਚ 550 ਰੁਪਏ ਦਾ ਸੂਟ ਪਟਿਆਲਾ ਸਲਵਾਰ ਵਾਲਾ।
ਹਾਂਜੀ
ਚੱਕੋ ਬਾਬੇ ਦੀ ਹੱਟੀ ਦੇ 1000 ਦੇ 4, 1000 ਰੁਪਏ ਦਾ ਪੀਸ ਹੈ।
ਹਾਂਜੀ,
ਆ ਬਾਬੇ ਦੀ ਹੱਟੀ ਤੇ 300 ਰੁਪਏ ਦਾ ਲੈ ਜਾਓ। ਆਹ ਲਓ ਰੰਗ ਵੀ ਲੈ,
ਡਿਜ਼ਾਈਨ ਕਿੰਨਾ ਭਾਰਾ, 2000 ਰੁਪਈਆ ਬਾਜ਼ਾਰ ਦੀ ਕੀਮਤ, ਡੰਮੀ ਤੇ ਲੱਗ ਕੇ ਵਿਕਦਾ, ਬਾਬੇ ਦੀ ਹੱਟੀ ਤੇ 400 ਦਾ। ਲੈ ਜਾਓ, ਲੈ ਜਾਓ ਜੀ, ਜਲਦੀ ਜਲਦੀ ਆ ਜਾਓ। 100-100 ਰੁਪਏ ਦੇ ਸੂਟਾਂ ਦੇ ਬਹੁਤ ਧਮਾਕੇਦਾਰ ਆਫਰਾਂ, ਜਿੱਥੇ ਤੁਹਾਨੂੰ 1000 ਦੇ ਤਿੰਨ ਕੁੜਤੇ ਮਿਲ ਰਹੇ ਆ, ਜਿੱਥੇ ਤੁਹਾਨੂੰ 3000 ਦਾ ਲਹਿੰਗਾ 300 ਚ ਮਿਲਦਾ। ਬਾਬੇ ਦੀ ਹੱਟੀ ਜਮਸ਼ੇਰ ਖਾਂ, ਛੇਤੀ ਪਹੁੰਚ ਜਾਓ। ਅੱਛਾ, ਹੁਣ ਕੋਈ ਸ਼ਰਤ ਤੇ ਨਹੀਂ ਹੈਗੀ ਤੁਸੀਂ ਆ ਕੇ ਕਹਿ ਰਹੇ ਹੋ ਵੀ ਘੱਟੋ ਘੱਟ 10,000 ਦਾ ਕੱਪੜਾ ਲਓ, ਘੱਟੋ ਘੱਟ ਸੈੱਟ ਬਾਏ ਸੈੱਟ ਲਓ, ਕਿਤੇ ਇਦਾਂ ਨਾ ਕੁੰਡਲੀ ਕਾਂਢੀ 'ਚ ਬੰਦਾ ਫਸਾ ਲਿਓ। ਕੋਈ ਗੱਲ ਸਾਫ਼ ਕਰੋ, ਕਿਸੇ ਨੇ ਇੱਕ ਸੂਟ ਲੈਣਾ ਸਿੰਗਲ ਦੇ ਦੂੰਗੇ?
ਬਿਲਕੁਲ ਦਵਾਂਗੇ।
ਸਿੰਗਲ ਸੂਟ ਦੇ ਦੂੰਗੇ?
ਸਿੰਗਲ ਸੂਟ ਦੇ ਵਾਲਿਆਂ ਦਾ ਕਿਹੜਾ ਨੋਟ ਪਾਟਾ ਹੁੰਦਾ ਭਾਜੀ, ਕੀ ਗੱਲਾਂ ਕਰਦੇ ਤੁਸੀਂ। ਸੂਟ ਦੇਖੋ ਜੋਰ ਜੱਟ ਦਾ, ਰੰਗ ਦਾਂਗੇ 4, ਡਿਜ਼ਾਈਨ ਦਾਂਗੇ 10, 1000 1000 12 1200 ਦਾ ਸੂਟ 800 ਦੇ 2।
ਬਾਬਾ ਜੀ ਗਰਮੀ ਬਹੁਤ ਆ, ਮੈਨੂੰ ਲੱਗਦਾ ਤੁਸੀਂ ਬੌਂਦਲ ਗਏ ਹੋ। ਚੈੱਕ ਚੁੱਕ ਕਰ ਲਓ, ਕਾਪੀ ਪੈਨ ਜਾਂ ਚੱਕ ਕੇ। ਆ 400 ਦਾ ਮਜ਼ਾਕ ਆ ਕੋਈ? ਜਿਹੜਾ ਬਾਜ਼ਾਰ 'ਚ 1500 ਦਾ ਸੂਟ, ਇੱਥੇ 1500 ਦੇ ਤਿੰਨ, ਮਤਲਬ 500 ਰੁਪਏ ਦਾ ਸੂਟ। ਚੱਕ ਲਓ ਆ ਵੀ ਤੁਸੀਂ ਲੈ ਜਾਓ 500। ਲਓ ਵੀ ਹੁਣ ਆਪਾਂ ਪਹੁੰਚ ਗਏ ਆ ਬਾਬੇ ਦੀ ਹੱਟੀ ਜਮਸ਼ੇਰ ਖਾਸ। ਅੱਜ ਦੀ ਵੀਡੀਓ ਦੇ ਵਿੱਚ ਬਹੁਤ ਵੱਡੇ ਪਟਾਕੇ ਪੈਣੇ ਆ, ਚਾਹੇ ਪੰਜਾਬ ਚਲ ਜਾਓ, ਇੰਡੀਆ ਚਲ ਜਾਓ, ਜਿੱਥੇ ਮਰਜ਼ੀ ਚਲ ਜਾਓ, ਇਦਾਂ ਦੇ ਰੇਟ ਨਹੀਂ ਸੁਣੇ ਹੋਣੇ। ਬਾਬਾ ਜੀ ਗੈਪ ਬੜਾ ਪੈ ਗਿਆ, 3-4 ਦਿਨ ਦਾ ਗੈਪ ਪੈ ਗਿਆ, ਲੋਕੀ ਉਦਾਸ ਹੋ ਗਏ ਸੀ, ਕਹਿੰਦੇ ਬਾਬੇ ਦਾ ਚਿਹਰਾ ਨਹੀਂ ਦੇਖਿਆ, ਦਿਨ ਚੰਗਾ ਨਹੀਂ ਲੰਘਿਆ। ਸੋ ਕਿਹੜੇ ਚੱਕਰ ਦੇ ਵਿੱਚ 3-4 ਦਿਨ ਲਾਤੇ, ਲੋਕਾਂ ਨੂੰ ਵੀ ਦੱਸ ਦਿਓ ਨਾ, ਬੜਾ ਪ੍ਰੈਸ਼ਰ ਸੀ।
3-4 ਦਿਨ ਜਿਹੜੇ ਕੱਢੇ ਆ ਨਾ ਆਪਾਂ, ਉਹ ਬੜੇ ਵਧੀਆ ਤੇ ਬੜੇ ਆਨੰਦ ਵਾਲੇ ਕੱਢੇ ਆ, ਕਿਉਂਕਿ ਆਪਾਂ ਗਏ ਸੀ ਵੱਡਾ ਧਮਾਕਾ ਲੈਣ ਸੂਰਤ ਤੋਂ, ਤੇ ਐਦਾਂ ਦਾ ਧਮਾਕਾ ਅੱਜ ਤੱਕ ਨਾ ਕਿਸੇ ਨੇ ਦੇਖਿਆ ਤੇ ਨਾ ਹੋਣਾ।
ਹਾਂਜੀ।
ਲੱਖ ਰੁਪਇਆ ਦਊਂਗਾ, ਸਾਬਤ ਕਰੋ ਉਪਾੜਾ ਸਿਲਕ ਦਾ ਸੂਟ ਨਹੀਂ ਹੈਗਾ। ਪਹਿਲੀ ਗੱਲ ਤਾਂ ਇਹ ਹੋ ਗਈ।
ਬਿਲਕੁਲ ਪਾੜਾ ਸਿਲਕ ਆ।
ਲੱਖ ਰੁਪਇਆ ਹੁਣੇ ਦਊਂ ਜੇ ਉਪਾੜਾ ਸਿਲਕ ਨਾ ਹੋਵੇ। ਆਹ ਸੂਟ ਦੀ ਕਢਾਈ ਦੇਖ ਲਓ, ਚੀਜ਼ ਬਣੀ ਦੇਖ ਲਓ, ਠੀਕ ਹੈ ਜੀ। ਆਹ ਚੈੱਕ ਕਰ ਲਓ ਸੂਟ, ਮਿਲਣੇ ਸਿਰਫ 4 ਦਿਨ ਨੇ, ਪੰਜਵਾਂ ਦਿਨ ਨਹੀਂ ਹੋਣਾ। 3 ਦਿਨਾਂ 'ਚ ਮੁੱਕਣ ਦੀ ਗਾਰੰਟੀ, 2 ਦਿਨਾਂ 'ਚ ਮੁੱਕਣ ਦੀ ਗਾਰੰਟੀ। ਭੈਣਾਂ ਭਰਾਵਾਂ ਨੇ ਵੀਡੀਓ ਦੇਖਣੀ ਹੈ, ਜਿਹਦੇ ਕੋਲ ਗੱਡੀ ਉਹਨੇ ਗੱਡੀ ਚੱਕ ਲੈਣੀ ਹੈ, ਜਿਹਦੇ ਕੋਲ ਕਾਰ ਆ ਵੱਡੀ ਉਹਨੇ ਵੱਡੀ ਕਾਰ ਚੱਕ ਲੈਣੀ ਹੈ, ਜਿਹਨੇ ਮੋਟਰਸਾਈਕਲ ਲੈਣਾ ਆ ਜਾਓ।
ਹੂੰ ਹੂੰ
ਆ ਸੂਟ, ਆ ਚੀਜ਼ਾਂ ਦੇਖ ਲਓ ਭਾਜੀ, ਚੀਜ਼ਾਂ।
ਬਿਲਕੁਲ ਦੇਖ ਰਹੇ ਹਾਂ ਜੀ।
ਠੀਕ ਹੈ ਜੀ, ਇੱਦਾਂ ਦੀਆਂ ਚੀਜ਼ਾਂ ਬਾਅਦ ਚੋਂ ਮੁੱਕ ਗਈਆਂ ਤੇ ਬਾਅਦ ਚੋਂ ਨਾ ਕਹਿਣਾ ਵੀ ਜਲਦੀ ਹੀ ਮੁੱਕ ਗਈਆਂ। ਆ ਲਓ, ਆ ਪੀਸ ਦੇਖੋ, ਆ ਪਟਾਕਾ ਦੇਖੋ ਸੂਟ ਦੇ ਰੇਟ ਦਾ।
ਹੂੰ
ਵੱਡਾ ਚੈਲੰਜ ਤੇ ਵੱਡਾ ਧਮਾਕਾ ਬਾਬੇ ਦੀ ਹੱਟੀ।
ਹੂੰ
100 ਰੁਪਏ ਦਾ ਸੂਟ, 100 ਰੁਪਏ ਦਾ ਸੂਟ,
100 ਰੁਪਏ ਦਾ ਸੂਟ ਆਹ ਆ ਜਿੰਨੇ ਸੂਟ ਤੋਂ ਜਿਹੜਾ ਮਰਜ਼ੀ 100 ਦਾ ਆ ਬਾੜਾ ਸਿਲਕ ਦਾ ਸੂਟ।
100 ਰੁਪਏ ਦਾ ਦੇਤਾ ਦੇਤਾ।
ਆਹ ਦੇਖੋ ਬਈ, ਬਹੁਤ ਵੱਡਾ ਪਟਾਕਾ ਪਾਤਾ। ਜਿਹੜੇ ਬਾਜ਼ਾਰਾਂ 'ਚ ਮਿਲਦਾ ਹਜ਼ਾਰ ਹਜ਼ਾਰ ਰੁਪਏ ਦਾ, 800-800 ਦਾ ਸੂਟ, ਬਾਬੇ ਦੀ ਹੱਟੀ ਨੇ ਕਰਤਾ 100 ਰੁਪਏ ਦਾ ਸੂਟ।
ਆ ਚੱਕੋ
100 ਰੁਪਏ ਦਾ ਸੂਟ 4 ਦਿਨ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ।
ਇੱਧਰ, ਆ ਵੀ 100 ਰੁਪਏ ਦਾ, 100 ਰੁਪਏ ਦਾ ਕਰਤਾ ਆ।
ਆ ਵੀ 100 ਰੁਪਏ ਦਾ। ਆਹ ਦੇਖੋ ਜੀ, ਕੋਈ ਦੁਨੀਆ 'ਚ ਨਹੀਂ ਜੰਮਿਆ ਜੋ ਆਹ ਰੇਟ ਦੇ ਦੇਵੇ। 800-800, 900, 1000, 1200-1200 ਦਾ ਸੂਟ ਵਿਕਣ ਵਾਲਾ ਬਾਬੇ ਦੀ ਹੱਟੀ ਤੋਂ ਲੈ ਜਾਓ ਸਿਰਫ 100 ਰੁਪਏ ਦਾ ਸੂਟ 4 ਦਿਨ ਦੇ ਵਿੱਚ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ।
ਹਰ ਸੂਟ ਦੇ ਨਾਲ ਸਕੀਮ ਲੱਗ ਗਈ ਹੈ। ਕੀ ਲੱਗੀ ਹੈ?
ਸਕੀਮ ਵੀ ਦੱਸ ਦਿਓ ਕਿਹੜੀ ਆ।
ਬਾਬੇ ਦੀ ਹੱਟੀ ਦਾ ਆਪਣਾ ਪੇਜ ਤਿਆਰ ਹੋ ਗਿਆ।
ਹੂੰ
ਜਿਹੜਾ ਭੈਣ ਭਰਾ ਬਾਬੇ ਦੀ ਹੱਟੀ ਅਫੀਸ਼ੀਅਲ, ਮੈਂ ਤੁਹਾਨੂੰ ਪੀਸ ਦਿਖਾ ਦਿੰਦਾ, ਵੀਡੀਓ 'ਚ ਚੈੱਕ ਕਰ ਲਓ ਸਾਡਾ ਪੇਜ।
ਹੂੰ
ਆਹ ਪੇਜ ਹੈ ਜੀ ਸਾਡਾ ਬਾਬੇ ਦੀ ਹੱਟੀ ਅਫੀਸ਼ੀਅਲ। ਜਿਹੜਾ ਇਹਨੂੰ ਲਾਈਕ ਕਰਕੇ ਆਊਗਾ ਉਹਨੂੰ ਵੱਡਾ ਧਮਾਕਾ।
ਹੂੰ ਹਾਂਜੀ।
ਤੁਸੀਂ ਕੱਪੜਾ ਖਰੀਦਿਆ 10,000 ਦਾ, 10,000 ਨਹੀਂ ਦੇਣਾ, ਉਹਨੂੰ 9500 ਰੁਪਏ ਦਾ ਦੇਵਾਂਗੇ,
ਹੂੰ ਹੂੰ ਅੱਛਾ, 500 ਰੁਪਏ ਉਹਦੇ ਵਿੱਚ ਵੀ ਆਫਰ ਸਿਰਫ ਫੋਲੋ ਕਰਨ ਤੇ।
ਉਹਦੇ ਵਿੱਚ ਵੀ ਉਡਾਤਾ ਫੋਲੋ ਕਰਨ ਤੇ। ਦੂਜਾ ਜਿਹੜਾ ਆਹ ਸੂਟ 100 ਰੁਪਏ ਦਾ ਲੈਣਾ ਆਊਗਾ, ਕਾਊਂਟਰ ਤੇ ਬਿੱਲ ਬਣਾਉਣ ਲੱਗਿਆ ਸਿਰਫ ਤੁਸੀਂ ਆਹ ਦਿਖਾਣਾ ਜੀ, ਆਹ ਦੇਖੋ ਅਸੀਂ ਫੋਲੋ ਕੀਤਾ ਹੋਇਆ, 95 ਰੁਪਏ ਦਾ ਲੈ ਜਾਓ।
ਲਓ ਆਹ ਦੇਖੋ ਬਈ, ਕੋਈ ਹੁਣ ਤੁਹਾਡਾ ਇਸ ਰੇਟ ਤੇ ਸੂਟ ਨਹੀਂ ਦੇ ਸਕਦਾ। 4 ਦਿਨ ਸੇਲ ਲੱਗ ਗਈ, ਆ ਜਾਓ ਬਾਬੇ ਦੀ ਹੱਟੀ ਤੇ।
ਆ ਲਓ,
800, 900, 1000 1000 ਵਾਲੇ ਸੂਟ ਕਰਤੇ 100-100 ਰੁਪਏ ਚ। 100 ਰੁਪਏ ਦਾ ਸੂਟ, ਆ ਵੀ 100 ਰੁਪਏ ਦਾ ਸੂਟ, ਆ ਵੀ 100 ਰੁਪਏ ਦਾ ਸੂਟ, ਆ ਵੀ 100 ਰੁਪਏ ਦਾ ਸੂਟ ਲੈ ਜਾਓ।
ਸੇਲ ਭਾਜੀ ਲਾਈ ਆ ਮੈਂ 4 ਦਿਨ ਵਾਸਤੇ, ਮਾਲ ਭਾਵੇਂ 2 ਦਿਨਾਂ ਨੂੰ ਮੁੱਕ ਜਾਵੇ, ਬਾਅਦ ਚੋਂ ਸਾਨੂੰ ਕੋਈ ਨਾ ਕਵੇ ਵੀ ਸਾਡਾ ਗੇੜਾ ਪੈ ਗਿਆ, ਪਹਿਲਾਂ ਹੀ ਆ ਜਾਓ।
ਦੇਖੋ ਜਿਹੜਾ ਪਹਿਲਾਂ ਆ ਜਾਊਗਾ, ਤੁਸੀਂ ਸਵੇਰੇ ਆ ਜਾਓ, ਮੋਟਰਸਾਈਕਲ ਸਕੂਟਰ ਚੱਕੋ, ਸਵੇਰੇ 8 ਵਜੇ ਆ ਜਾਓ, ਸ਼ਾਮ ਦੇ 6 ਵਜੇ ਤੱਕ ਪਹਿਲਾਂ ਪਹਿਲਾਂ ਆ ਕੇ ਲੈ ਜਾਓ, ਮੁੜ ਕੇ ਮਿਲਣਾ ਨਹੀਂ।
6 ਵਜੇ ਨਹੀਂ ਭਾਜੀ, ਹੁਣ ਦੁਕਾਨ ਖੁੱਲੂਗੀ ਰਾਤੀ 10 ਵਜੇ ਤੱਕ। ਗਰਮੀ ਬਹੁਤ ਹੁੰਦੀ ਦੁਪਹਿਰ ਨੂੰ, ਭੈਣ ਭਾਈ ਨਹੀਂ ਨਿਕਲਦੇ।
ਅੱਛਾ, ਲੇਟ ਨਾਈਟ ਵੀ ਸਰਵਿਸ ਦੇਤੀ ਆ।
ਲੇਟ ਨਾਈਟ ਸਰਵਿਸ ਕਰਤੀ ਹੁਣ 10 ਵਜੇ ਤੱਕ।
ਠੀਕ ਆ ਜੀ।
ਆਹ ਦੇਖੋ ਤੁਸੀਂ ਸੂਟ ਆਲ ਓਵਰ ਕੈਮਰਿਕ ਦਾ, ਆਹ ਲੋ ਚੁੰਨੀ ਨਾਲ। ਇਹ ਧਮਾਕਾ ਵੱਡਾ ਹੋਰ ਕਰਤਾ ਹੈ ਜੀ।
ਹਾਂਜੀ,
ਬਾਜ਼ਾਰ 'ਚ 400 ਰੁਪਏ ਦਾ ਇੱਕ ਹੈ,
ਬਿਲਕੁਲ ਹੈਗਾ, 500 ਦਾ ਵੀ ਆ,
500 ਦਾ ਵੀ ਦਿੰਦੇ ਆ। ਆਹ ਲੋ ਰੰਗ ਵੀ 4 ਦਾਂਗੇ, ਡਿਜ਼ਾਈਨ ਵੀ ਦਾਂਗੇ। 900 ਰੁਪਏ ਦੇ 6 ਲੈ ਜਾਓ, 900 ਦੇ 6।
900 ਦੇ 6 ਸੂਟ।
ਆ ਲੋ ਜੀ,
ਆਹ ਦੇਖੋ ਜੀ, ਜਿਹੜਾ ਬਾਜ਼ਾਰ ਦੇ ਵਿੱਚ 500-600 ਰੁਪਏ ਦਾ ਇੱਕ ਮਿਲਦਾ, ਬਾਬੇ ਦੀ ਹੱਟੀ ਤੋਂ ਲੈ ਜਾਓ 900 ਦੇ 6 ਸੂਟ, ਦੁਪੱਟਾ ਨਾਲ ਦੇ ਰਹੇ ਆ, ਰੰਗ ਇਹਦੇ ਵਿੱਚ ਵੀ ਕਾਫੀ ਦੇ ਰਹੇ ਆ। ਦਿਨ ਤੁਹਾਡੇ ਕੋਲ 4 ਆ। ਜਿਨ੍ਹਾਂ ਨੇ ਨਵਾਂ ਕੰਮ ਸ਼ੁਰੂ ਕਰਨਾ, ਰੀਸੇਲਰ ਦੁਕਾਨਦਾਰ ਆ ਜਾਓ, 900 ਰੁਪਏ ਦੇ 6 ਸੂਟ ਲੈ ਜਾਓ, ਨਹੀਂ ਮਿਲਣੇ ਹੋਰ ਕਿਤੇ।
ਆ ਲੋ ਜੀ, ਵੱਡਾ ਧਮਾਕਾ ਅੱਜ ਦੀ ਵੀਡੀਓ 'ਚ ਨਾ ਕੱਲਾ ਕੱਲਾ ਸੂਟ ਆਪਾਂ ਖੋਲ ਕੇ ਦਿਖਾਣਾ ਆ ਐਦਾਂ। ਆ ਦੇਖੋ ਚੀਜ਼ਾਂ, ਆ ਲੋ ਜੀ, ਬਾਜ਼ਾਰ 'ਚ 550 ਰੁਪਏ ਦਾ ਸੂਟ, ਪਟਿਆਲਾ ਸਲਵਾਰ ਵਾਲਾ।
ਹਾਂਜੀ,
ਚੱਕੋ ਬਾਬੇ ਦੀ ਹੱਟੀ ਦੇ 1000 ਦੇ 4,
ਸੋ ਤੁਸੀਂ ਚੈੱਕ ਕਰ ਲਓ, ਦੂਰਬੀਨਾਂ ਲਾ ਲਾ ਕੇ ਦੂਰੋਂ ਆ ਜਾਓ।
1000 ਦੇ 4।
1000 ਰੁਪਏ ਦੇ 4 ਸੂਟ, ਮਤਲਬ 250 ਰੁਪਏ ਦਾ ਇੱਕ ਸੂਟ। ਦੇਖੋ ਰੰਗ, ਦੇਖੋ ਪ੍ਰਿੰਟ, ਦੇਖੋ ਵੱਖੋ ਵੱਖਰੇ ਡਿਜ਼ਾਈਨ, ਦੁਪੱਟੇ ਵੀ ਚੈੱਕ ਕਰ ਲਓ, 250 ਰੁਪਏ ਦਾ।
ਆ ਲੋ 1000 ਰੁਪਏ ਦੇ 4 ਸੂਟ ਲੋ ਜੀ। ਆ ਦੇਖੋ ਜੀ ਕੈਟਲੋਕਾਂ ਬ੍ਰਾਂਡਡ ਮਿਲਣਾ, ਰੋਲੀ ਮੋਲੀ ਕਿੱਦਾਂ ਕਹਿੰਦੇ ਨੇ, ਰੋਲੀ ਮੋਲੀ।
ਰੋਲੀ। ਹਾਂਜੀ
ਆ ਲੋ ਜੀ, ਬਾਜ਼ਾਰ 'ਚ ਆ ਵੀ ਸੂਟ 500 ਰੁਪਏ ਦਾ ਇੱਕ ਮਿਲ ਰਿਹਾ, ਕੈਟਲੋਗ ਵਾਲਾ ਡਿਜ਼ਾਈਨਰ ਪੀਸ ਬਾਬੇ ਦੀ ਹੱਟੀ ਤੇ।
ਹਾਂਜੀ,
ਆ ਲੋ ਜੀ, ਇੱਕ ਨਾਲ ਇੱਕ ਫ੍ਰੀ ਕਰਤਾ, 550 ਦੇ ਦੋ, 550 ਦੇ ਦੋ।
550 ਦੋ। ਬਾਬਾ ਜੀ, ਕੋਈ ਟਰੱਕ ਟਰੁੱਕ ਲੁੱਟਿਆ, ਕੋਈ ਟ੍ਰੇਨ ਲੁੱਟ ਲਈ, ਕੋਈ ਚੋਰੀ ਕਰ ਲਿਆ ਕੱਪੜਾ, ਇਹ ਤਾਂ ਰੇਟ ਹੀ ਹੈ ਨਹੀਂ ਬਾਜ਼ਾਰ 'ਚ। 800-800 ਰੁਪਏ ਦਾ ਇੱਕ ਸੂਟ, ਤੁਸੀਂ ਕਹਿੰਦੇ ਹੋ 550 ਦੋ।
ਸੂਰਤ ਜਾ ਕੇ ਆਏ ਆ, ਸੂਰਤ ਜਾ ਕੇ ਆਏ ਆ, ਸੂਰਤ ਜਾ ਕੇ ਆਏ ਆ ਭਾਜੀ।
ਪਰ ਬਾਈ ਜੀ, ਸੂਟ ਤੁਸੀਂ ਇਕੱਲੇ ਥੋੜੀ ਹੈ ਨਾ, ਸੂਟ ਤਾਂ ਬਹੁਤ ਸਾਰੇ ਵਪਾਰੀਆਂ ਨੇ, ਉਹਨਾਂ ਦਾ ਰੇਟ ਦੇ ਹੀ ਨਹੀਂ ਹੁੰਦਾ।
ਬਾਬਾ ਕੁਛ ਲੱਗ ਹੀ ਜਾਂਦਾ, ਤਾਂ ਹੀ ਇਦਾਂ ਦੇ ਧਮਾਕੇ ਪਾਉਂਦਾ। ਆ ਲੋ, ਹੁਣ ਤੁਹਾਡੇ ਅੱਗੇ ਨਵਾਂ, ਤੁਸੀਂ ਕੀ ਕਹਿੰਦੇ ਸੀਗੇ ਵੀ ਸੱਪ ਕੱਢ ਲਿਆਂਦਾ ਕਿਹੜਾ ਜਿਹੜਾ ਤੂੰ ਮੈਨੂੰ ਫੋਨ ਕੀਤਾ ਜਾਂ ਆ ਜਾਓ।
ਸੱਪ ਥੋੜੀ ਕੱਢਿਆ, ਤੁਸੀਂ ਤਾਂ ਖੜੱਪਾ ਸੱਪ ਕੱਢਤਾ ਅੱਜ।
ਆ ਲੋ, ਆ ਸੂਟ ਦੇਖੋ, ਚੀਜ਼ ਦੇਖੋ ਬਣੀ ਹੋਈ। ਆ ਲੋ ਚੁੰਨੀ ਨਾਲ 1000 ਰੁਪਏ ਦਾ ਪੀਸ ਹੈ।
ਹਾਂਜੀ,
ਆ ਬਾਬੇ ਦੀ ਹੱਟੀ ਤੋਂ 300 ਰੁਪਏ ਦਾ ਲੈ ਜਾਓ। ਆ ਲੋ ਰੰਗ ਵੀ ਲੈ ਜਾਓ।
ਦੇਖੋ ਜੀ, ਜਿਨ੍ਹਾਂ ਨੇ ਲੈਣਾ ਵਿਆਹ ਸ਼ਾਦੀ ਦਾ ਕੱਪੜਾ, ਦਾਜ ਦਾ ਕੱਪੜਾ ਲੈਣਾ, ਦੇਣ ਲੈਣ ਲਈ ਕੱਪੜਾ ਲੈਣਾ, ਉਹਨਾਂ ਲਈ ਵੀ ਬਹੁਤ ਵੱਡੇ ਫਾਇਦੇ। 1-1000 ਵਾਲੇ 300 ਦੇ ਵਿੱਚ ਸੂਟ ਕਰਤੇ ਆ। ਜਿਹੜਾ ਤੁਸੀਂ 50,000 ਦਾ ਕੱਪੜਾ ਬਾਜ਼ਾਰ 'ਚ ਲੈਣਾ, ਬਾਬੇ ਦੀ ਹੱਟੀ ਤੋਂ ਸਿਰਫ 12,000 'ਚ ਮਿਲਣਾ, ਮਿਲਣਾ 4 ਦਿਨਾਂ ਤੁਹਾਨੂੰ, ਐਤਵਾਰ ਤੱਕ ਮਿਲਣਾ।
ਆ ਲੋ ਜੀ, ਆ ਪੀਸ ਦੇਖੋ ਬਣਿਆ ਹੋਇਆ, ਕੰਮ ਦੇਖੋ ਕੀਤਾ ਹੋਇਆ।
ਆ ਜਾਓ।
ਆ ਲੋ ਦੁਪੱਟਾ ਨਾਲ।
ਦੁਪੱਟੇ ਬਹੁਤ ਸੋਹਣੇ ਨਾਲ।
ਮੈਂ ਕਿਹਾ ਭਾਜੀ ਆ ਦੇਖੋ, ਨਾ 700 ਨਾ 800, 300 ਰੁਪਏ ਨੂੰ ਸੂਟ ਕਰਤਾ, 300 ਰੁਪਏ ਨੂੰ।
ਅੱਛਾ, ਹੁਣ ਕੋਈ ਸ਼ਰਤ ਨਹੀਂ ਹੈਗੀ, ਤੁਸੀਂ ਆ ਕੇ ਕਹਿ ਦੋ ਵੀ ਘੱਟੋ ਘੱਟ 10,000 ਦਾ ਕੱਪੜਾ ਲਓ, ਘੱਟੋ ਘੱਟ ਸੈੱਟ ਬਾਏ ਸੈੱਟ ਲਓ, ਕਿਤੇ ਇਦਾਂ ਨਾ ਕੁੰਡਲੀ ਕਾਂਢੀ 'ਚ ਬੰਦਾ ਫਸਾ ਲਿਓ। ਕੋਈ ਗੱਲ ਸਾਫ਼ ਕਰੋ, ਕਿਸੇ ਨੇ ਇੱਕ ਸੂਟ ਲੈਣਾ, ਸਿੰਗਲ ਦੇ ਦੋਗੇ?
ਬਿਲਕੁਲ ਦਵਾਂਗੇ।
ਸਿੰਗਲ ਸੂਟ ਦੇ ਦੂੰਗੇ?
ਸਿੰਗਲ ਸੂਟ ਦੇ ਵਾਲਿਆਂ ਦਾ ਕਿਹੜਾ ਨੋਟ ਪਾਟਾ ਹੁੰਦਾ ਭਾਜੀ, ਕੀ ਗੱਲਾਂ ਕਰਦੇ ਤੁਸੀਂ?
ਬਾਈ ਜੀ, ਤੁਸੀਂ ਹੋਲਸੇਲਰ ਹੋ, ਸਾਰੇ ਹੀ ਕਹਿੰਦੇ ਨਾ ਸੈੱਟ ਬਾਏ ਸੈੱਟ ਲਓ।
ਅਸੀਂ ਤਿੰਨ ਹੋਲਸੇਲਰ ਆ ਤੇ ਅਸੀਂ ਲੋਕਾਂ ਦੇ ਫਾਇਦੇ ਵਾਲੇ ਹੋਲਸੇਲਰ ਆ। ਆਹ ਸਿੰਗਲ ਸੂਟ ਵਾਲੇ ਦੇ ਕਿਹੜੇ ਨੋਟ ਤੇ ਕੋਈ ਚੇਪੀ ਲੱਗੀ ਹੋਣੀ ਆ? ਸੂਟ ਦੇ ਰੇਟ ਉਹੀ ਹੋਣੇ ਆ ਜੋ ਅਸੀਂ ਦੱਸਤੇ ਆ।
ਦੇਖੋ, ਇਹ ਵੀ ਫਾਇਦਾ, ਇੱਥੇ ਕੋਈ ਸ਼ਰਤ ਨਹੀਂ ਵੀ 10,000 ਦਾ ਕੱਪੜਾ ਲਓ ਘੱਟੋ ਘੱਟ, ਇੱਥੇ ਸ਼ਰਤ ਨਹੀਂ ਵੀ ਸੈੱਟ ਬਾਏ ਸੈੱਟ ਲਓ, ਭਾਵੇਂ ਸਿੰਗਲ ਸਿੰਗਲ ਵੀ ਲੈ ਜਾਓ।
ਆ ਲੋ, ਆ ਲੋ, ਆ ਰੋਲੀ ਮੋਲੀ ਬ੍ਰਾਂਡ, ਇੱਕ ਨਾਲ ਇੱਕ ਫ੍ਰੀ, ਹੈਂਡ ਵਰਕ ਕੀਤਾ ਹੋਇਆ, ਹੈਵੀ ਰਿਓਨ ਦਾ ਸੂਟ। ਇਹ ਬਾਜ਼ਾਰ 'ਚ 650 ਰੁਪਏ ਦਾ ਇੱਕ ਹੈ, ਚੱਕੋ ਬਾਬੇ ਦੀ ਹੱਟੀ ਦੇ 800 ਦੇ ਦੋ।
ਦੇਖੋ ਭੈਣੋ ਤੇ ਭਰਾਵੋ, ਘਰਾਂ 'ਚ ਬੈਠਿਆਂ ਰਹੋ ਵੀ ਕੱਲ ਜਾਵਾਂਗੇ, ਪਰਸੋਂ ਜਾਵਾਂਗੇ। ਤੁਹਾਨੂੰ ਅਸੀਂ ਇੱਕ ਗੱਲ ਦੱਸਤੀ, ਬਾਬੇ ਦੀ ਹੱਟੀ ਤੇ ਐਦਾਂ ਭਰਨ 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 ਲੋਕ ਆਉਂਦੇ, ਸੂਟ ਨਿਕਲਦੇ ਮਿੰਟੋ ਮਿੰਟੀ। ਜੇ ਤੁਸੀਂ ਪਹਿਲਾਂ ਆ ਕੇ ਲੈ ਜਾਓ, ਨਹੀਂ ਤਾਂ ਸਾਨੂੰ ਨਾ ਭਾਈ ਬਾਅਦ 'ਚ ਕਿਵੇਂ ਮਿਲੇ ਨਹੀਂ।
ਆ ਲੋ,
ਲੈ ਜਾਓ, ਟਰੱਕ ਭਰ ਲਿਆ।
800 ਰੁਪਏ ਦੇ ਦੋ ਲੈ ਜਾਓ ਜੀ, ਦੋ।
800 ਦੇ ਦੋ। ਆਹ ਦੇਖੋ ਕੰਮ ਕਿੰਨਾ ਸੋਹਣਾ ਨਾਲੇ ਕੀਤਾ। ਇਹ 1200 ਦਾ ਰੋਲੀ ਮੋਲੀ ਦਾ ਬ੍ਰਾਂਡ ਬਾਜ਼ਾਰ 'ਚ, ਇੱਥੇ 800 ਦੇ ਦੋ, 400 ਦੇ।
ਆ ਲੋ, ਆ ਲੋ ਮਸਲੀਨ ਦਾ ਸੂਟ ਦੁਪੱਟਾ, ਠੀਕ ਹੈ ਜੀ। ਆ ਲੋ ਰੰਗ 4, 600 ਰੁਪਏ ਦੋ ਕਰਤੇ ਆ, ਦੋ।
ਆਹ ਦੇਖੋ ਮਾਡਰਨ ਵਾਲੇ ਸੂਟ ਆ ਜੀ, ਫੋਟੋਆਂ ਵਾਲੇ, ਬੁਟੀਕਾਂ ਵਾਲੇ, ਜਿਹੜਾ ਬਾਜ਼ਾਰ 'ਚ 800 ਦਾ ਇੱਕ ਆ, ਇੱਥੇ 600 ਦੇ ਦੋ, 300 ਰੁਪਏ ਦਾ ਇੱਕ ਸੂਟ। ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ, ਸੋਮਵਾਰ ਨੂੰ ਕੁਛ ਨਹੀਂ ਮਿਲਣਾ, ਇਸ ਲਈ ਆ ਜਾਓ ਟਾਈਮ ਨਾਲ, ਫਾਇਦੇ ਲੈ ਜਾਓ।
ਆ ਲੋ ਭਾਜੀ ਵੱਡੇ ਵੱਡੇ ਧਮਾਕੇ ਬਾਬੇ ਦੀ ਹੱਟੀ ਦੇ। ਆ ਲੋ ਜੀ ਪੀਸ, ਚੀਜ਼ ਦੇਖੋ ਬਣੀ ਹੋਈ, ਸੂਟ ਦੇਖੋ ਜੋਰ ਜੱਟ ਦਾ, ਰੰਗ ਦਾਂਗੇ 4, ਡਿਜ਼ਾਈਨ ਦਾਂਗੇ 10, ਹਜ਼ਾਰ ਹਜ਼ਾਰ 12 1200 ਦਾ ਸੂਟ 800 ਦੇ ਦੋ,
ਬਾਬਾ ਜੀ ਗਰਮੀ ਬਹੁਤ ਆ, ਮੈਨੂੰ ਲੱਗਦਾ ਤੁਸੀਂ ਬੌਂਦਲ ਗਏ ਹੋ। ਚੈੱਕ ਚੁੱਕ ਕਰ ਲਓ, ਕਾਪੀ ਪੈਨ ਜਾਂ ਚੱਕ ਕੇ। ਆ 400 ਦਾ ਮਜ਼ਾਕ ਆ ਕੋਈ? ਇਹ 1800, 2-2000 ਇਦਾਂ ਭਾਰੇ ਭਾਰੇ ਸੂਟ ਮਿਲਦੇ ਆ।
400 ਦਾ ਹੀ ਦਾਂਗੇ, 400 ਦਾ ਦਾਂਗੇ ਤੇ 400 ਦਾ ਹੀ ਦਾਂਗੇ।
ਆ ਲਓ 2000 ਦਾ ਸੂਟ ਬਾਜ਼ਾਰ 'ਚ ਬਾਬੇ ਦੀ ਹੱਟੀ ਤੇ ਲੈ ਜਾਓ 400 ਦਾ। 400 ਦਾ ਸੂਟ 4 ਦਿਨ ਲਈ। ਰੰਗ ਦੇਖੋ, ਚੁੱਕ ਕੇ ਜਿਹੜਾ ਮਰਜ਼ੀ ਲੈ ਜਾਓ। ਇੰਨੇ ਫਾਇਦੇ ਮੁੜ ਕੇ ਨਹੀਂ ਹੁਣੇ। ਨਵਾਂ ਕੰਮ ਸ਼ੁਰੂ ਕਰਨਾ, ਦੁਕਾਨਦਾਰੋਂ, ਰੀਸੇਲਰੋਂ, ਚਾਹੇ ਦਾਜ ਦਾ ਕੱਪੜਾ ਲੈਣਾ, ਆ ਜਾਓ।
ਆਹ ਦੇਖੋ ਪੀਸ, ਕੰਮ ਦੇਖੋ ਕੀਤਾ ਹੋਇਆ, 400 ਰੁਪਏ,
ਅੱਛਾ ਇੱਕ ਗੱਲ ਦੱਸੋ, ਆ ਜਿਹੜੇ ਤੁਸੀਂ ਡਿਜ਼ਾਈਨ ਦਿਖਾ ਰਹੇ ਹੋ, ਬਹੁਤ ਸਾਰੀਆਂ ਦੁਕਾਨਾਂ ਤੇ ਜਾਂਦੇ ਕਿਤੇ ਡਿਜ਼ਾਈਨ ਨਹੀਂ ਦੇਖਣ ਨੂੰ ਮਿਲਦਾ ਇਦਾਂ ਦਾ।
400 ਰੁਪਏ। ਭਾਜੀ ਲੋਕਲ ਲੈ ਕੇ ਵੇਚਣਾ ਤੇ ਸੂਰਤ ਤੋਂ ਲੈ ਕੇ ਮੰਗਾਉਣ 'ਚ ਬਹੁਤ ਅੰਤਰ ਹੈ। ਅਸੀਂ ਜਿੰਨੀ ਦੇਰ ਨੂੰ ਵੇਚਦੇ ਆ ਨਾ, ਖਤਮ ਕਰ ਦਿੰਦੇ ਆ ਤੇ ਇੱਥੇ ਡਿਜ਼ਾਈਨ ਆਉਂਦੇ ਆ।
ਆਹ ਦੇਖੋ ਡਿਜ਼ਾਈਨ ਕਿੰਨਾ ਭਾਰਾ, 2000 ਰੁਪਈਆ ਬਾਜ਼ਾਰ ਦੀ ਕੀਮਤ, ਡੰਮੀ ਤੇ ਲੱਗ ਕੇ ਵਿਕਦਾ। ਬਾਬੇ ਦੀ ਹੱਟੀ ਤੇ 400 ਦਾ ਲੈ ਜਾਓ, ਭਾਵੇਂ ਜਿੰਨਾ ਮਰਜ਼ੀ ਮਾਲ ਲੈ ਜਾਓ, 4 ਦਿਨ ਮਿਲਣਾ। ਜਿਹੜਾ ਪਹਿਲਾਂ ਆ ਜਾਊਗਾ ਲੈ ਜਾਊਗਾ, ਬਾਕੀ।
ਆ ਲੋ ਜੀ ਸੁਪਰ ਡੂਪਰ ਹਿੱਟ ਸੂਟ, ਚੀਜ਼ ਦੇਖੋ ਬਣੀ ਹੋਈ, ਸੈਲੀਬ੍ਰਿਟੀਆਂ ਬਾਬੇ ਦੀ ਹੱਟੀ ਤੇ ਕਰਤੀਆਂ 500 ਰੁਪਏ,
ਹਾਂਜੀ 500 ਰੁਪਏ ਚ ਵੀ ਕਰਤਾ ਬਾਬਾ ਜੀ।
ਬਿਲਕੁਲ 500 ਰੁਪਏ ਚ
ਦੁਪੱਟਾ ਹੀ ਨਹੀਂ 500 ਚ ਮਿਲਦਾ, ਇੰਨਾ ਡਿਜ਼ਾਈਨਰ ਦੁਪੱਟਾ ਯਾਰ, ਤੁਸੀਂ ਸੂਟ ਕਹੀ ਜਾਂਦੇ ਹੋ। ਆਹ ਦੇਖੋ
500 ਰੁਪਏ ਦਾ ਸੂਟ ਕਰਤਾ ਜੀ। ਆਹ ਦੇਖੋ ਪੀਸ, ਇੱਕ ਤੋਂ ਇੱਕ ਰੰਗ, ਇੱਕ ਤੋਂ ਇੱਕ ਚੀਜ਼, ਨਵੀਂ ਤੋਂ ਨਵੀਂ।
ਜਿਹੜਾ ਬਾਜ਼ਾਰ 'ਚ 1500 ਦਾ ਸੂਟ, ਇੱਥੇ 1500 ਦੇ ਤਿੰਨ, ਮਤਲਬ 500 ਰੁਪਏ ਦਾ ਸੂਟ। ਚੱਕ ਲਓ ਆ ਵੀ ਤੁਸੀਂ ਲੈ ਜਾਓ 500 ਚ।
ਮਸਲੀਨ ਦਾ ਸੂਟ ਦੁਪੱਟਾ, ਕੰਮ ਦੇਖੋ ਕੀਤਾ ਹੋਇਆ,
ਦੁਪੱਟਾ ਵੀ ਕਟਵਰਕ ਦਾ ਨਾਲ,
ਬਿਲਕੁਲ 500 ਰੁਪਏ ਸੂਟ। ਆਹ ਲੋ ਬ੍ਰਾਂਡਡ ਕੁੜਤੇ ਆ ਗਏ ਜੀ, ਕੱਪੜਾ ਇੱਕ ਤੋਂ ਇੱਕ, ਸ਼ੋਰੂਮਾਂ ਦਾ ਮਾਲ, ਸ਼ੋਰੂਮਾਂ ਦਾ ਮਾਲ, ਫਰੈਸ਼ ਚੀਜ਼ਾਂ।
ਇਹ ਵੀ 500 ਚ ਬਾਬਾ ਜੀ। ਹਾਂਜੀ।
ਆਹ ਦੇਖੋ ਕੁੜਤੇ, ਮੈਂ ਕਿਹਾ ਕੱਪੜਾ ਮਲਾਈ ਮਲਾਈ ਜਿਹਨੂੰ ਕਹਿ ਦਈਏ, ਸੌਫਟ ਕੱਪੜੇ।
ਹਾਂਜੀ
ਆਹ ਦੇਖੋ ਚੀਜ਼ਾਂ ਬਣੀਆਂ ਹੋਈਆਂ, ਆਹ ਦੇਖੋ ਡਿਜ਼ਾਈਨਿੰਗਾਂ। ਆਹ ਭਾਜੀ ਬ੍ਰਾਂਡਡ ਮਿਲ ਹੈ, ਬ੍ਰਾਂਡਡ, ਠੀਕ ਹੈ।
ਜੀ।
ਆਹ ਲੋ 15-1500, 12-1200 ਵਾਲੇ ਹੈਂਗਰਾਂ ਦੇ ਟੰਗੇ ਹੋਏ ਸ਼ੋਰੂਮਾਂ 'ਚ ਪੀਸ। ਆਹ ਦੇਖੋ ਸੁਪਰ ਡੂਪਰ ਹਿੱਟ ਚੀਜ਼ਾਂ। ਆਹ ਲੋ ਜੀ ਆਪਣੇ ਭੈਣਾਂ ਭਰਾਵਾਂ ਨੂੰ ਇਦਾਂ ਡਰੈਸਾਂ, ਉਹ ਵੀ ਪਿਓਰ ਕੋਟਨ ਮਸਲੀਨ ਤੇ, ਆ ਲੋ ਬਾਬੇ ਦੀ ਹੱਟੀ ਦਾ 1000 ਰੁਪਏ ਦੇ ਤਿੰਨ।
ਆ ਦੇਖੋ ਜੀ, ਜਿਹੜੇ ਬਾਜ਼ਾਰਾਂ 'ਚ ਸ਼ੋਰੂਮਾਂ ਤੇ ਰੈਡੀਮੇਡ ਕੁੜਤੇ 1500 ਰੁਪਏ ਦਾ ਇੱਕ ਮਿਲਦਾ, ਬਾਬੇ ਦੀ ਹੱਟੀ ਤੋਂ ਲੈ ਜਾਓ 1000 ਦੇ ਤਿੰਨ। 1500 ਵਾਲਾ ਕੁੜਤਾ ਕਰਤਾ ਸਿਰਫ 300 ਰੁਪਏ 'ਚ। ਇਹਦੇ ਵਿੱਚ ਇੱਕ ਨਹੀਂ, ਆ ਡਿਜ਼ਾਈਨ ਦੇਖੋ, ਜਿਹੜਾ ਮਰਜ਼ੀ ਡਿਜ਼ਾਈਨ ਲੈ ਜਾਓ, 1000 ਦੇ ਤਿੰਨ ਲੈ ਜਾਓ।
ਆ ਲੋ, ਆ ਦੇਖੋ 1000 ਦੇ ਤਿੰਨ।
ਹੁਣ ਕੋਈ 1200 1500 ਖਰਚਣ ਦੀ ਲੋੜ ਹੈ ਨਹੀਂ, ਬਾਬੇ ਦੀ ਹੱਟੀ ਤੇ ਆ ਜਾਓ, ਸਿਰਫ 300 325 ਦਾ ਲੈ ਜਾਓ ਕੁੜਤਾ, 1000 ਦੇ ਤਿੰਨ ਕੁੜਤੇ ਦਵਾਂਗੇ।
ਆ ਦੇਖੋ ਭਾਜੀ, ਕੱਪੜਾ ਦੇਖੋ ਤੁਸੀਂ, ਆ ਕੁਆਲਿਟੀ ਦੇਖੋ, ਫੁੱਲ ਸਾਈਜ਼ ਕੁੜਤੇ, ਠੀਕ ਹੈ ਜੀ, ਫਿਸ਼ ਕੱਟ ਕੁੜਤੇ। ਆ ਲੋ ਡਿਜ਼ਾਈਨਰ ਪਿਓਰ ਮਸਲੀਨ ਤੇ ਡਿਜੀਟਲ ਕੁੜਤੇ,
ਦੇਖੋ ਕੱਪੜਾ ਵੀ ਮਲਾਈ ਵਰਗਾ ਆ, ਸਾਈਜ਼ ਵੀ ਸਾਰੇ ਦੇਈ ਜਾਂਦੇ ਆ। ਬਾਜ਼ਾਰ ਦਾ rate
M L XL double XL size ਪੂਰੇ ਮਿਲਣਗੇ, ਚਾਹੇ ਤੁਸੀਂ ਸੈੱਟ ਵਾਈਜ਼ ਮਾਲ ਲੈ ਲਓ।
ਬਾਜ਼ਾਰ ਦਾ ਰੇਟ 1500, ਬਾਬੇ ਦੀ ਹੱਟੀ ਦਾ ਰੇਟ 333।
ਆ ਚੱਕੋ ਜੀ, ਆ ਲੋ ਤੱਗੜ ਭਾਜੀ ਸਪੈਸ਼ਲ ਧਮਾਕਾ ਬਾਬੇ ਦੀ ਹੱਟੀ ਦੇ।
ਆ ਲਓ। ਹਾਂਜੀ,
ਆ ਲੋ 25-2500 ਦਾ ਲਹਿੰਗਾ। ਆ ਲੋ ਜੀ, ਚੀਜ਼ ਦੇਖੋ ਬਣੀ ਹੋਈ। ਲਹਿੰਗਾ ਪੰਜਾਬ 'ਚ ਮਹਿੰਗਾ, ਬਾਬੇ ਦੀ ਹੱਟੀ ਤੇ ਬਹੁਤ ਸਸਤਾ।
ਰੇਟ ਉਡਾਤੇ ਸਾਰੇ।
ਮੈਂ ਕਹਾ ਜੀ ਰੇਟਾਂ ਨੂੰ ਤਾਂ ਲੀਰੋ ਲੀਰ ਕਰਤਾ ਆਪਾਂ। ਆ ਚੱਕੋ 300 ਰੁਪਏ ਦਾ ਲਹਿੰਗਾ,
300 ਰੁਪਏ ਦਾ ਲਹਿੰਗਾ ਵੀ।
300 ਰੁਪਏ ਦਾ।
ਆ ਦੇਖੋ, ਜਿਹੜਾ ਬਾਜ਼ਾਰ ਦੇ ਵਿੱਚ 3000 ਰੁਪਏ ਦਾ ਲਹਿੰਗਾ ਮਿਲਦਾ, ਬਾਬੇ ਦੀ ਹੱਟੀ ਤੋਂ ਲੈ ਜਾਓ ਸਿਰਫ 300 ਰੁਪਏ ਦਾ ਲਹਿੰਗਾ। 3000 ਵਾਲਾ ਲਹਿੰਗਾ ਬਾਬੇ ਦੀ ਹੱਟੀ ਤੇ 300 ਦਾ।
ਆ ਲੋ 300 ਰੁਪਏ ਦਾ ਲਹਿੰਗਾ।
ਦੇਖੋ 4 ਦਿਨ ਬਹੁਤ ਭਾਰੇ ਆ, ਪੰਜਾਬ 'ਚ ਸਭ ਤੋਂ ਵੱਡੀ ਰਿਕਾਰਡ ਤੋੜ ਸੇਲ ਲਾਤੀ ਆ। ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ ਆ ਜਾਓ, 3000 ਵਾਲਾ ਲਹਿੰਗਾ 300 ਰੁਪਏ 'ਚ ਲੈ ਜਾਓ ਤੁਸੀਂ।
ਆ ਲੋ ਭਾਜੀ 300 ਰੁਪਏ 'ਚ ਲਹਿੰਗਾ ਲੈ ਜਾਓ, 300 ਰੁਪਏ 'ਚ।
ਦੇਖੋ ਡਿਜ਼ਾਈਨ ਚੈੱਕ ਕਰ ਲਓ, ਰੰਗ ਬਹੁਤ ਆ, ਡਿਜ਼ਾਈਨ ਬਹੁਤ ਆ। 300-300 ਦੇ ਵਿੱਚ ਲਹਿੰਗੇ ਕਰ ਦਿੱਤੇ ਹੈਗੇ ਆ, 100-100 ਰੁਪਏ ਦੇ ਸੂਟ ਕਰਤੇ ਆ, 1500 ਵਾਲੇ ਕੁੜਤੇ 1000 ਦੇ
ਆ ਚੱਕੋ ਜੀ ਭਾਜੀ ਵੱਡਾ ਧਮਾਕਾ, ਚੱਕੋ 100 ਰੁਪਏ ਸੂਟ,
ਲੈ ਜਾਓ ਜੀ। 100 ਰੁਪਏ, 100 ਰੁਪਏ, 100 ਰੁਪਏ ਦਾ ਸੂਟ ਬਾਜ਼ਾਰ।
ਚੱਕੋ ਜੀ 100 ਰੁਪਏ ਸੂਟ।
ਕੋਈ 800 ਨਹੀਂ, ਕੋਈ 1000 ਨਹੀਂ, ਸਿਰਫ 100 ਰੁਪਏ ਦਾ ਸੂਟ। 4 ਦਿਨ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ।
ਆ ਲੋ ਜੀ, ਚੱਕੋ 100 ਰੁਪਏ।
ਆ ਲੈ ਜਾਓ 100-100 ਰੁਪਏ ਚ, 100-100 ਰੁਪਏ ਚ।
ਆ ਦੇਖੋ 100 ਰੁਪਏ।
ਦੇਖੋ ਜੀ ਭੈਣਾਂ ਭਰਾਵਾਂ ਨੂੰ ਇੱਕ ਬੇਨਤੀ ਆ,
ਉਹ ਪਾੜਾ ਸਿਲਕ ਲੱਖ ਰੁਪਏ ਨਾਮ 100 ਰੁਪਏ।
ਦੇਖੋ ਜੀ ਭੈਣਾਂ ਭਰਾਵਾਂ ਨੂੰ ਇੱਕ ਬੇਨਤੀ, ਸਾਰਿਆਂ ਨੂੰ ਵੰਡ ਕੇ ਦੇਣਾ ਜੀ, ਵੰਡ ਕੇ ਇੱਕ ਇੱਕ ਦੋ ਦੋ ਪੀਸ, ਸਾਰਿਆਂ ਨੂੰ ਵੰਡ ਕੇ ਇੱਕ ਇੱਕ ਦੋ ਦੋ ਪੀਸ ਦੇ ਦੇਣੇ ਆ ਸਾਰਿਆਂ ਨੂੰ ਹੀ।
ਆ ਵੀ ਲੋ 100 ਰੁਪਏ। ਆ ਲੋ 100 ਰੁਪਏ। ਮੈਂ ਕਿਹਾ ਤੂੰ 50 ਪੀਸ ਦੇ ਦੋ ਦੋ ਪੀਸ ਕਾਹਤੋਂ ਦੇਣੇ, ਲੈ ਜਾਓ ਬਸ ਹੁਣ। ਆ ਚੱਕੋ 100 ਰੁਪਏ।
ਆ ਦੇਖੋ ਜੀ, ਜਿੰਨਾ ਮਰਜ਼ੀ ਲੈ ਜਾਓ ਮਾਲ, ਇੰਨੇ ਹੈਵੀ ਸੂਟ 100-100 ਰੁਪਏ 'ਚ ਨਹੀਂ ਮਿਲਣੇ।
ਆ ਲੋ ਜੀ 100 ਰੁਪਏ, 100 ਰੁਪਏ।
ਲੈ ਜਾਓ 4 ਦਿਨ 100 ਰੁਪਏ।
ਸਾਰੇ ਪੀਸ ਦੇਖੋ।
ਦੇਖੋ ਜੀ, ਲੈ ਜਾਓ 100-100 ਰੁਪਏ 'ਚ।
ਆ ਲੋ ਚੱਕੋ, ਮਸਟਰਡ ਕਲਰ ਆ ਗਿਆ, ਪਹਾੜੀ ਵੇਅਰ ਸੂਟ 100 ਰੁਪਏ, ਯੈਲੋ ਕਲਰ 100 ਰੁਪਏ।
ਲਓ ਜੀ, ਬਾਬੇ ਨੇ ਖੋਲ ਤੇ ਦਰਵਾਜ਼ੇ ਆਪਣੀ ਹੱਟੀ ਦੇ, ਚੱਕ ਲਓ 100 ਰੁਪਏ ਦਾ ਸੂਟ, ਲੈ ਜਾਓ 100 ਰੁਪਏ ਸੂਟ, 100।
ਚੱਕੋ ਪਾੜਾ ਸਿਲਕ ਦਾ ਸੂਟ 100 ਰੁਪਏ, 100 ਰੁਪਏ ਭਾਜੀ, ਪਾੜਾ ਸਿਲਕ ਕਰਤੀ 100 ਰੁਪਏ। ਆਹ ਦੇਖੋ ਭਾਜੀ ਚੀਜ਼ਾਂ ਦੇਖੋ ਤੁਸੀਂ, 100 ਰੁਪਏ ਕਰਤੀਆਂ, 100 ਰੁਪਏ।
ਦੇਖੋ, ਮੁੜ ਕੇ ਨਹੀਂ ਮਿਲਣਾ। ਇਹ 4 ਦਿਨ ਦੀ ਸੇਲ ਆ, ਭਾਵੇਂ 1 ਘੰਟੇ ਦੇ ਵਿੱਚ ਸਾਰੇ ਸੂਟ ਵਿਕ ਗਏ ਤੇ ਸੇਲ ਖਤਮ ਹੋ ਜਾਣੀ ਆ। ਇਸ ਲਈ ਜਿਹੜਾ ਪਹਿਲਾਂ ਆ ਜਾਊਗਾ।
ਆ ਲੋ ਨੈਚੁਰਲ ਗ੍ਰੇ ਭਾਜੀ, ਇਹ ਵੀ 100 ਰੁਪਏ। ਭਾਜੀ ਦੇਖੋ, ਕੱਪੜੇ ਨੂੰ ਹੱਥ ਲਾਓ।
ਭਾਜੀ, 15-1500 ਰੁਪਏ ਦਾ ਸੂਟ ਵਿਕਦਾ, 18-1800 ਦਾ ਵਿਕਦਾ, ਤੁਸੀਂ 100 ਕਹੀ ਜਾਂਦੇ, ਮੈਨੂੰ ਤਾਂ ਲੱਗਦਾ ਗਰਮੀ ਲੱਗ ਗਈ ਤੁਹਾਨੂੰ।
ਭਾਜੀ ਮੈਨੂੰ ਗਰਮੀ ਲੱਗੀ, ਡਰਮੀਕੂਲ ਪਾਊਡਰ ਲੈ ਲਾਂਗੇ, ਟੈਨਸ਼ਨ ਨਾ ਲਓ, ਪਰ ਸੂਟ 100 ਰੁਪਏ ਦੇ ਦੇਣਾ।
ਆ ਲਓ, ਆ ਵੀ 100 ਰੁਪਏ ਦੇ ਵਿੱਚ ਆਪਾਂ ਸੂਟ ਤੁਹਾਨੂੰ ਦੇ ਦੇਣਾ। ਲੈ ਜਾਓ ਜੀ, ਜਲਦੀ ਜਲਦੀ ਆ ਜਾਓ। 100-100 ਰੁਪਏ ਦੇ ਸੂਟਾਂ ਦੇ ਬਹੁਤ ਧਮਾਕੇਦਾਰ ਆਫਰ ਆ, ਜਿੱਥੇ ਤੁਹਾਨੂੰ 1000 ਦੇ ਤਿੰਨ ਕੁੜਤੇ ਮਿਲ ਰਹੇ ਆ, ਜਿੱਥੇ ਤੁਹਾਨੂੰ 3000 ਦਾ ਲਹਿੰਗਾ 300 ਚ ਮਿਲਦਾ। ਬਾਬੇ ਦੀ ਹੱਟੀ ਜਮਸ਼ੇਰ ਖਾਸ, ਛੇਤੀ ਪਹੁੰਚ ਜਾਓ। ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ ਤੇ ਐਤਵਾਰ। ਜਿਹੜਾ ਪਹਿਲਾਂ ਆ ਗਿਆ ਫਾਇਦੇ ਲੈ ਜਾਊਗਾ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, Jamsher khas.